ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਅਸਲੋਂ ਜਿਹੜੀ ਗੱਲ ਅਸੀਂ ਕਰਨ ਤੋਂ ਕਈ ਵਾਰੀ ਰਹਿ ਜਾਂਦੇ ਹਾਂ, ਉਹ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇੱਕ ਚੱਲਦੀ ਹੋਈ ਲੀਹ 'ਚ ਅਸੀਂ ਕੁਝ ਗੱਲਾਂ ਜਿਹੜੀਆਂ ਦੁਹਰਾਉਣੀਆਂ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਨਾਲ ਇੱਕ ਰਸਮ ਪੂਰੀ ਹੋ ਜਾਂਦੀ ਹੈ, ਪਰ ਜਾਣਨ ਦਾ, ਸਮਝਣ ਦਾ ਮੌਕਾ ਜਾਂਦਾ ਖੁੱਸ। ਤੇ ਮੇਰੇ ਸਾਹਮਣੇ ਇਹ ਮਸਲਾ ਜਿਹੜਾ ਹੈ, ਉਹਨੂੰ ਮੈਂ ਸੌਖਾ ਸ਼ੁਰੂ ਕਰਦਾ ਪਹਿਲਾਂ ਆਪਣੇ ਆਪ ਦੇ ਇਸ ਬਾਰੇ ਤੋਂ ਕਿ ਸਾਡੇ ਕੋਲੇ ਮੌਤ ਦੇ ਬਾਰੇ 'ਚ, ਜ਼ਿੰਦਗੀ ਦੇ ਬਾਰੇ ਜਿਹੜੀ ਮੋਟੀ ਜਿਹੀ ਸਮਝ ਹੈ, ਪਹਿਲਾਂ ਉਹਦਾ ਇੱਕ ਅੰਦਾਜ਼ਾ। ਇੱਕ ਜਿਹੜਾ ਅਸੀਂ ਮਾੜਾ ਰੂਪ ਮੰਨਦੇ ਹਾਂ ਮੌਤ ਦਾ, ਉਹ ਹੁੰਦੀ ਖੁਦਕਸ਼ੀ, ਜਿਹੜਾ ਇੱਧਰਲਾ ਸਿਰਾ ਸ਼ੁਰੂ ਹੈ। ਚਾਹੇ ਅੱਜ ਕੱਲ੍ਹ ਬੱਚੇ ਕੋਈ ਫੇਲ ਹੋ ਕੇ ਮਰ ਜਾਂਦਾ, ਕੋਈ ਕਿਵੇਂ। ਖੁਦਕਸ਼ੀ ਮੌਤ ਦਾ ਇੱਕ ਰੂਪ ਹੈ ਜਿਹਨੂੰ ਅਸੀਂ ਮਾੜਾ ਮੰਨਦੇ। ਅਸੀਂ ਜਦੋਂ ਇਹ ਤੋਂ ਇੱਧਰ ਨੂੰ ਸ਼ੁਰੂ ਹੋਵਾਂਗੇ ਤੇ ਇੱਕ ਅਗਲਾ ਰੂਪ ਹੈ ਬਿਮਾਰੀ ਵਾਲਾ, ਬੰਦੇ ਦਾ ਬਿਮਾਰ ਹੋ ਕੇ ਮਰਨ ਦਾ। ਇੱਕ ਇਦੋਂ ਅਗਲਾ ਰੂਪ ਹੈ ਜਿਵੇਂ ਕੋਈ ਬੰਦਾ ਗੱਡੀਆਂ 'ਚ ਗੱਡੀਆਂ ਮਰ ਕੇ ਵੱਜ ਵੱਜ ਕੇ ਮਰ ਗਿਆ ਜਾਂ ਡਿੱਗ ਕੇ ਮਰ ਗਿਆ, ਹਾਦਸਾ। ਜਦੋਂ ਅਸੀਂ ਹੋਰ ਅਗਾਂਹ ਜਾਂਦੇ ਹਾਂ, ਫਿਰ ਦੂਜਾ ਪਾਸਾ ਸ਼ੁਰੂ ਹੋ ਜਾਂਦਾ ਹੈ ਆਮ ਮੌਤ ਤੋਂ ਪਰਲੇ ਪਾਸੇ ਨੂੰ। ਆਮ ਮੌਤ ਅਸੀਂ ਸਹਿਜੇ ਮੰਨਦੇ ਹਾਂ, ਇੱਧਰ ਹੋਏ ਖੁਦਕਸ਼ੀ ਹੈ, ਹਾਦਸਾ ਹੈ, ਬਿਮਾਰੀ ਹੈ। ਇੱਕ ਆ ਵੱਖਰੇ ਰੂਪ ਜਿਹੜੇ ਅਸੀਂ ਮਾੜੇ ਮੰਨਦੇ ਹਾਂ। ਇੱਕ ਦੂਜੇ ਪਾਸੇ ਰੂਪ ਨੇ ਕਿ ਕੋਈ ਬੰਦਾ ਦੂਜਿਆਂ ਦੀ ਜਾਨ ਬਚਾਉਂਦਿਆਂ ਡੁੱਬ ਗਿਆ ਦਰਿਆ 'ਚ ਜਾਂ ਕੋਈ ਖੁਦ ਮਰ ਗਿਆ, ਜਿਹਨੂੰ ਆਪਾਂ ਕਹਿੰਦੇ ਹਾਂ ਜਾਂਬਾਜੀ ਜਾਂ ਉਪਕਾਰੀ। ਤਾਂ ਸ਼ਹਾਦਤ ਸਾਡੇ ਕੋਲੇ ਸਿਖਰਲਾ ਰੂਪ ਹੈ ਮੌਤ ਦਾ। ਤਾਂ ਸਾਡੀ ਜਿਹੜੀ ਸਮਝ ਬਣਦੀ ਸ਼ਹਾਦਤ ਦੇ ਬਾਰੇ 'ਚ, ਉਹ ਮੌਤ ਦੇ ਜਿੰਨੇ ਬਾਕੀ ਰੂਪ ਨੇ ਉਹਨਾਂ ਨਾਲ ਜੁੜੀ ਹੋਈ ਹੈ। ਇਹ ਇੱਕ ਹਿੱਸਾ ਹੈ ਆਪਣੀ ਗੱਲ ਦਾ। ਹੁਣ ਹੈ ਦੂਸਰਾ ਹਿੱਸਾ, ਸਾਡੇ ਕੋਲੇ ਜੀਵਨ ਦੀ ਸਮਝ ਦੇ ਕਿੰਨੇ ਕਿੰਨੇ ਰੂਪ ਨੇ। ਮਸਲਨ ਜਿੰਨੇ ਅਸੀਂ ਪੜ੍ਹ ਕੇ ਇੱਧਰ ਬੈਠ ਗਏ ਆ ਕੇ ਤੇ ਜਿੰਨੇ ਤੁਸੀਂ ਬੈਠੇ ਹੋ, ਸਾਰੇ ਉਹ ਵਾਕ ਯਾਦ ਕਰੋ ਜਿਹਦੇ ਸਾਨੂੰ ਸੁਰਤ ਆਈ ਕਿ ਸਾਡੇ ਪੜ੍ਹਾਉਣ ਵਾਲਿਆਂ ਨੇ ਧੱਕੇ ਨਾਲ ਭੇਜਿਆ, ਪੜ੍ਹ ਜਾ, ਕੁਛ ਬਣ ਜਾਏਗਾ, ਬਣ ਜਾਏਗੀ, ਰੋਟੀਆਂ ਸਿਰ 'ਤੇ ਹੋ ਜਾਏਗਾ, ਨੌਕਰੀ ਮਿਲੂ, ਪੈਸੇ ਮਿਲੂ, ਇੱਜ਼ਤ ਮਿਲਣਗੇ, ਠੀਕ, ਹੋਰ ਵਾਲਾ ਕੁਛ। ਤਾਂ ਉਹ ਸਾਡੇ ਸਾਹਮਣੇ ਜ਼ਿੰਦਗੀ ਦੇ ਬਿਹਤਰ ਰੂਪ ਦੀ ਮਿਸਾਲ ਜਿਹੜੀ ਹੈ, ਉਹ ਮੌਤ ਨਾਲ ਸਿੱਧੀ ਜੁੜੀ ਹੋਈ ਹੈ।
ਜੇ ਤੁਸੀਂ ਪੜ੍ਹਦੇ ਹਾਂ ਆਪਾਂ, ਉਹ ਜਿਹੜੇ ਯੂਨਾਨ ਵਾਲੇ ਸੁਕਰਾਤ ਹੋਣੀ ਸੀ ਜਾਂ ਬਾਕੀ ਸਾਰੇ ਸੀ, ਉਹ ਉਦੋਂ ਇਹ ਗੱਲ ਸਮਝਦੇ ਸੀ ਕਿ ਜੇ ਭਾਈ ਗਿਆਨ ਧਿਆਨ ਪੈਦਾ ਕਰਨਾ ਹੈ ਤਾਂ ਉਹ ਬੰਦੇ ਥੋੜ੍ਹੇ ਮੋਟੇ ਵਿਹਲੇ ਹੋਣੇ ਚਾਹੀਦੇ ਨੇ ਪੜ੍ਹਨ ਵਾਸਤੇ। ਹੁਣ ਇਸ ਘੜੀ ਸਾਡੇ ਕਿੱਦਾਂ, ਜੇ ਕੋਈ ਬੰਦਾ PhD ਕਰਨ ਤੋਂ ਬਾਅਦ ਨੌਕਰੀ ਨਾ ਕਰਦਾ ਹੋਵੇ ਤੇ ਅਸੀਂ ਉਹਨੂੰ ਕਿੰਨਾ ਮਾਨ ਸਨਮਾਨ ਦਿੰਦੇ ਹਾਂ। ਅੱਛਾ, ਬਣੀ ਨਹੀਂ ਗੱਲ ਕਿਤੇ, ਹਜੇ ਕੱਚਾ ਹੀ ਹੈ, ਠੀਕ। ਮਤਲਬ ਪੜ੍ਹਨਾ ਗੁਨਾਹ ਸਿੱਧ ਹੋ ਜਾਂਦਾ। ਜਿਹੜੇ ਬੰਦੇ ਇਸ ਅਵਸਥਾ ਵਿੱਚ ਵਿਚਰਦੇ ਹਨ, ਉਹਨਾਂ ਨੂੰ ਸ਼ਹਾਦਤ ਬਾਰੇ ਜੇ ਗੱਲ ਕਰਨ ਦਾ ਮੌਕਾ ਲੱਗ ਜੇ ਇੱਦਾਂ ਭਲਾ, ਉਹ ਕੀ ਕਰਨਗੇ? ਠੀਕ। ਕਿਉਂਕਿ ਜ਼ਿੰਦਗੀ ਅਤੇ ਮੌਤ ਬਾਰੇ ਜਿਹੜੀ ਸਮਝ ਹੈ, ਉਹਦੇ ਤੋਂ ਵੱਖਰੇ ਰੂਪ 'ਚ ਸ਼ਹਾਦਤ ਬਾਰੇ ਅਸੀਂ ਕੀ ਕਹਿ ਦਿਆਂਗੇ ਉਹਦੇ ਬਾਰੇ 'ਚ? ਪੰਜਾਬੀ 'ਚ ਬਹੁਤ ਸਾਰੀਆਂ ਕਹਾਵਤਾਂ ਹਨ ਜਿਹੜੀਆਂ ਇਹ ਦੱਸਦੀਆਂ ਨੇ ਕਿ ਜਿਹੜਾ ਡਰ ਹੈ ਉਹ ਕੀ ਹੁੰਦਾ। ਇਹ ਕਹਾਵਤ ਇਹ ਹੈ ਕਿ ਚੋਰ ਤੇ ਸੋਟੀ ਦੋ ਜਾਣੇ, ਮੈਂ ਤੇ ਬਾਪੂ ਇਕੱਲੇ। ਇਹ ਡਰ ਦੀ ਕਹਾਵਤ ਹੈ ਬਹੁਤ ਤਕੜੀ ਕਿ ਡਰੇ ਬੰਦੇ ਨੂੰ ਦੋ ਜਾਣੇ ਇੱਕ ਲੱਗਦੇ ਨੇ ਤੇ ਦੂਜਾ ਦੋ ਲੱਗਦਾ ਹੈ, ਕਿ ਚੋਰ ਤੇ ਸੋਟੀ ਦੋ ਜਾਣੇ। ਤਾਂ ਇਹ ਜਿਹੜਾ ਡਰ ਦਾ ਖੇਡਾ ਹੈ, ਮੌਤ ਦੇ ਮਾਅਨਿਆਂ ਬਾਰੇ 'ਚ ਵੀ, ਜ਼ਿੰਦਗੀ ਦੇ ਮਾਅਨਿਆਂ ਦੇ ਬਾਰੇ 'ਚ ਵੀ, ਸਾਡਾ ਤੇ ਇਹਦਾ ਕੀ ਰਿਸ਼ਤਾ ਹੈ, ਸਾਡੇ ਡਰ ਹੱਡਾਂ 'ਤੇ ਕਿੱਦਾਂ ਵਸਿਆ ਰਹਿੰਦਾ। ਮੈਂ ਜੋ ਬੋਲ ਰਿਹਾ ਹਾਂ, ਇਹ ਚਾਹੇ ਸੂਚਨਾ ਮੰਨੋ, ਚਾਹੇ ਇਹਨੂੰ ਜਾਣਕਾਰੀ ਮੰਨੋ, ਚਾਹੇ ਇਹਨੂੰ ਗਿਆਨ ਮੰਨੋ, ਚਾਹੇ ਮੇਰਾ ਅਭਿਆਸ ਮੰਨੋ, ਪਰ ਇਹਦੇ ਅੰਦਰ ਮੇਰੇ ਅੰਦਰ ਜੋ ਵਸਿਆ ਹੋਇਆ ਹੈ ਡਰ ਦਾ ਜਿਹੜਾ ਕੋਈ ਰੁਤਬਾ ਹੈ, ਜ਼ਿੰਦਗੀ ਮੌਤ ਦੀ ਜਿਹੜੀ ਸਮਝ ਹੈ, ਉਹ ਤੁਹਾਨੂੰ ਪਤਾ ਲੱਗ ਜਾਏਗੀ, ਨਾ ਸਿਰਫ ਮੇਰਿਆਂ ਸ਼ਬਦਾਂ ਤੋਂ, ਸਗੋਂ ਮੇਰੇ ਇਹ ਹੱਥਾਂ ਪੈਰਾਂ ਦੇ ਹਿੱਲਣ ਤੋਂ ਵੀ। ਕਿਉਂਕਿ ਬੰਦੇ ਦੀ ਦੇਹ 70 ਪੈਸੇ ਬੋਲਦੀ, ਮੂੰਹ ਕਹਿੰਦੇ 30 ਪੈਸੇ ਬੋਲਦਾ। ਅਸੀਂ ਜਿਹੜਾ ਇਹ ਰਿਸ਼ਤਾ ਸ਼ੁਰੂ ਕਰਦੇ ਹਾਂ, ਉਹਦੀ ਪਹਿਲੀ ਥਾਂ ਹੈ ਆਪਣੀ ਦੇਹ, ਸਾਡੀ ਦੇਹ। ਹੁਣ ਤੁਸੀਂ ਦੇਖਿਆ ਹੋਣਾ, ਸਾਡੀ ਜਿਹੜੀ ਦੇਹ ਬਾਰੇ ਚੇਤਨਾ ਹੈ, ਉਹਦੇ 4-5 ਮੋਟੇ-ਮੋਟੇ ਰੂਪ ਨੇ। ਇੱਕ ਮੇਰੀ ਬੇਨਤੀ ਹੈ ਕਿ ਕੋਈ ਮੇਰੀ ਗੱਲ ਦੇ ਕੋਈ ਥੱਲੇ ਦਾ ਥੱਲੇ ਆ ਜੇ, ਮੈਂ ਮਿੱਥ ਕੇ ਕਿਸੇ ਦੀ ਗੱਲ ਨਹੀਂ ਲਾ ਰਿਹਾ ਹੋਵਾਂਗਾ ਇਹ, ਕਿਉਂਕਿ ਕਈ ਵਾਰੀ ਬੰਦੇ ਨੂੰ ਲੱਗਦਾ ਵੀ ਮੈਨੂੰ ਸ਼ਾਇਦ ਉਹ ਕਰ ਰਿਹਾ ਜਾਣ ਕੇ, ਉੱਦਾਂ ਦਾ ਕੋਈ ਮਸਲਾ ਨਹੀਂ ਮੇਰਾ ਕਿਸੇ ਨਾਲ।
ਤੇ ਵੀ ਜਿੱਦਾਂ ਹੁਣ ਸਾਡੇ ਅੱਜ ਕੱਲ੍ਹ ਬਹੁਤ ਜ਼ੋਰ ਹੈ ਕਿ ਸੈਰ ਕਰੋ ਤੰਦਰੁਸਤ ਰਹਿਣ ਲਈ ਜਾਂ ਪਤਲੇ ਹੋਣ ਲਈ, ਹੈ ਨਾ, ਜਾਂ ਜਵਾਨ ਰਹਿਣ ਲਈ। ਤਾਂ ਇਹ ਜਿਹੜੀ ਹੈ ਉਹ ਕੀ ਕਹਿੰਦੇ ਅੰਗਰੇਜ਼ੀ ਜਿਹਨੂੰ ਹੈਲਥ ਕੌਨਸ਼ੀਅਸਨੈਸ ਜਿਹੜੀ ਹੈ ਨਾ, ਮਤਲਬ ਦੇਹਾਂ ਬਾਰੇ ਸੁਚੇਤਤਾ ਹੈ, ਇਹ ਕਿੱਥੋਂ ਆ ਰਹੀ ਹੈ? ਕਿਉਂਕਿ ਜੋ ਸਾਡਾ ਦੇਹੀ ਨਾਲ ਰਿਸ਼ਤਾ ਹੈ ਤੇ ਜਿਹੜੇ ਪੱਧਰ ਤੋਂ ਹੈ, ਉੱਥੋਂ ਬਾਣੀ ਸਮਝ ਆਏਗੀ, ਉੱਥੋਂ ਸ਼ਹਾਦਤ ਸਮਝ ਆਏਗੀ। ਕਿਉਂਕਿ ਜਿਹੜੀ ਚੇਤਨਾ ਮੈਂ ਲੈ ਕੇ ਘੁੰਮ ਰਿਹਾ ਹਾਂ, ਤੁਸੀਂ ਜਦੋਂ ਬਾਣੀ ਪੜ੍ਹਦੇ ਹੋ ਨਾ ਕਦੇ ਕਦੇ, ਮੰਨੈ ਸੁਰਤ ਹੋਵੈ ਮਨ ਬੁੱਧੀ, ਘੜੀਐ ਸੁਰਤ, ਸੁਰਤ ਮਤ ਚਤੁਰਾਈ। ਜਿਹੜਾ ਇੱਥੇ ਪੰਕਤੀ ਬੋਲੀ ਸੀ ਇੱਕ ਨਾ, ਵੀ ਜਦੋਂ ਸਿੱਧਾਂ ਨੇ ਪੁੱਛਿਆ ਕਿ ਤੁਸੀਂ ਕੌਣ ਮਹਾਰਾਜ, ਤਾਂ ਉਹਦੇ 'ਚ ਵੀ ਸੁਰਤ ਹੈ, ਸੁਰਤ ਧੁਨ। ਤਾਂ ਜਿਹੜਾ ਹੋਣ ਦਾ ਅਹਿਸਾਸ ਹੈ ਉਹਦੇ 'ਚ ਸਭ ਤੋਂ ਵੱਧ ਹਾਜ਼ਰੀ ਦੇਹ ਦੀ ਹੈ। ਤੇ ਇਹ ਸੁਰਤ ਦਾ, ਇਹ ਦੇਹੀ ਦਾ ਜੋ ਰਿਸ਼ਤਾ ਹੈ, ਉਹੀ ਸਾਡਾ ਰਿਸ਼ਤਾ ਗੁਰਬਾਣੀ ਤੇ ਸ਼ਹਾਦਤ ਨਾਲ ਜੁੜੀ ਹੋਈ ਸਮਝ ਨਾਲ ਵੀ ਸਾਡਾ ਹੈ, ਕਹਿਤਿਆਂ ਵਜੋਂ ਵੀ, ਸੁਣਤਿਆਂ ਵਜੋਂ ਵੀ। ਹੁਣ ਇਹਦੇ 'ਚ ਦੋ ਮੋਟੀਆਂ ਮੋਟੀਆਂ ਮਿਸਾਲਾਂ ਕਿ ਜਿਹੜੀ ਹੁਣ ਅਸੀਂ ਯੁੱਗ 'ਚ ਜਿਉਂ ਰਹੇ ਹਾਂ, ਉਹ ਜਿਸ ਤਰ੍ਹਾਂ ਦੀ ਦੇਹ ਬਾਰੇ ਸਾਨੂੰ ਸਾਰੇ ਆਸੇ ਪਾਸੇ ਜਾਣਕਾਰੀ ਮਿਲਦੀ ਹੈ। ਮਿਸਾਲ ਵਜੋਂ ਇਸ ਦੇਹੀ ਨੂੰ ਚੱਲਦਾ ਰੱਖਣ ਲਈ ਜਿਹੜੀ ਸਭ ਤੋਂ ਮਸ਼ਹੂਰ ਥਾਂ ਹੈ ਉਹ ਨੇ ਹਸਪਤਾਲ, ਦਵਾਖਾਨੇ। ਤੇ ਦਵਾਖਾਨੇ ਵਾਲੇ ਤੁਹਾਨੂੰ ਮਸ਼ਹੂਰੀਆਂ ਵੇਚਦੇ ਨੇ, ਫੁੱਲ ਬਾਡੀ ਪੈਕ ਡਾਇਗਨੋਜ਼ ਕਰਾਓ। ਤੁਹਾਨੂੰ ਸੁਨੇਹੇ ਆਉਂਦੇ ਨੇ ਕਿ ਤੁਸੀਂ ਕਰਾਉਣਾ ਜੀ ਆਪਦਾ ਚੈੱਕਅਪ। ਤਾਂ ਉਹ ਇਸ ਦੇਹ ਬਾਰੇ ਇੱਕ ਵਪਾਰਕ, ਇੱਕ ਤੰਦਰੁਸਤੀ ਨਜ਼ਰੀਏ ਤੋਂ ਸਾਡੇ ਕੋਲ ਸੁਨੇਹਾ ਆ ਰਿਹਾ ਹੈ। ਦੂਸਰਾ, ਹੁਣ ਕਿੰਨੀਆਂ ਥਾਵਾਂ 'ਤੇ ਕਿੱਡੇ ਕਿੱਡੇ ਮੁਕਾਬਲੇ ਹੁੰਦੇ ਨੇ, ਕਾਹਦੇ? ਸੁੰਦਰਤਾ ਦੇ, ਕਿ ਕੱਦ ਇੰਨਾ ਹੋਣਾ ਚਾਹੀਦਾ, ਲੱਕ ਇੰਨਾ ਹੋਣਾ ਚਾਹੀਦਾ, ਨੱਕ ਐਸਾ ਹੋਣਾ ਚਾਹੀਦਾ। ਠੀਕ। ਇੱਥੋਂ ਤੱਕ ਕਿ ਜਿਨ੍ਹਾਂ ਨੇ ਬੰਦਿਆਂ ਨੂੰ ਬੱਕਰਿਆਂ 'ਚ ਵਰਤਣਾ ਹੈ, ਫੌਜਾਂ ਦੀ ਭਰਤੀ ਵੀ ਮਿਲਦੀ ਹੈ, ਕੱਦ ਐਡਾ ਹੋਵੇ, ਘੱਟੋ ਘੱਟ ਛਾਤੀ ਐਡੀ ਹੋਵੇ, ਤੁਹਾਡੀਆਂ ਹੱਡੀਆਂ ਟੁੱਟੀਆਂ ਹੋਈਆਂ ਨਹੀਂ ਚਾਹੀਦੀਆਂ, ਕਿਉਂਕਿ ਬਲੀ ਦੇਣ ਵਾਸਤੇ ਹਮੇਸ਼ਾ ਬੱਕਰਾ ਸਾਬਤਾ ਵਰਤਿਆ ਜਾਂਦਾ ਹੈ। ਨਹੀਂ ਨਹੀਂ, ਹੱਸਣ ਵਾਲੀ ਗੱਲ ਨਹੀਂ ਹੈ ਮਹਾਰਾਜ।
ਤੁਸੀਂ ਛੱਤਰਿਆਂ ਵਾਲਿਆਂ ਕੋਲ ਜਾਓ, ਜਿਹੜਾ ਛੱਤਰਾ ਚੜ੍ਹਾਉਣ ਭੇਡੂ, ਜਿਹੜੇ ਭੇਡੂ ਪੇਸ਼ ਕਰਦੇ ਨੇ, ਜਿਹੜੇ ਬੱਕਰਾ ਪੇਸ਼ ਕਰਦੇ ਨੇ, ਜਿਹੜੇ ਸਾਹਨ ਪੇਸ਼ ਕਰਦੇ ਨੇ, ਸਭ ਨੂੰ ਪੁੱਛੋ, ਉਸ ਜਾਨਵਰ ਦੀ ਬਲੀ ਨਹੀਂ ਹੁੰਦੀ ਜਿਹਦੇ 'ਚ ਕੋਈ ਨੁਕਸ ਹੈ। ਇਹ ਜਿਹੜਾ ਦੇਹ ਦੇ ਬਾਰੇ 'ਚ ਵਪਾਰਕ ਪੱਖ ਤੋਂ, ਫੌਜੀ ਪੱਖ ਤੋਂ ਨੁਕਤਾ ਹੈ, ਉਹ ਸਧਾਰਨ ਨਹੀਂ ਹੈ। ਸਾਡੇ ਸਾਹਮਣੇ ਜਦੋਂ ਅਸੀਂ ਆਪਣੀ ਦੇਹ ਤੋਂ ਸ਼ੁਰੂ ਕਰਦੇ ਹਾਂ ਖੇਡ, ਤਾਂ ਇੱਕ ਪਾਸਾ ਪਿੱਛੇ ਨੂੰ ਜਾਂਦਾ, ਇੱਕ ਅੱਗੇ ਨੂੰ ਜਾਂਦਾ ਹੈ। ਜਿਹੜਾ ਡਰ ਹੈ, ਡਰ ਕੁਝ ਸਧਾਰਨ ਨਹੀਂ ਹੈ। ਤੁਸੀਂ ਵੇਖਿਆ ਹੋਣਾ ਕਿ ਜੰਗਲੀ ਜੀਵ ਵੀ ਡਰਦੇ ਹਨ। ਜਿਨ੍ਹਾਂ ਨੂੰ ਆਪਾਂ ਸਭ ਤੋਂ ਤਾਕਤਵਰ ਮੰਨਦੇ ਹਾਂ ਸ਼ੇਰ, ਸ਼ੇਰ ਵੀ ਡਰਦੇ ਹਨ। ਤੁਸੀਂ ਦੇਖੋਗੇ ਕਿ ਸ਼ੇਰ ਨੂੰ ਕਦੋਂ ਡਰਾਇਆ ਜਾ ਸਕਦਾ ਹੈ? ਉਹ ਭੱਜ ਕੇ ਆਏਗਾ। ਤਾਂ ਜਾਨਵਰਾਂ ਅੰਦਰ ਵੀ ਡਰ ਦਾ ਅਹਿਸਾਸ ਹੈ। ਸਾਡੇ ਅੰਦਰ ਬੰਦਿਆਂ ਵਜੋਂ ਜਿਹੜਾ ਡਰ ਦਾ ਅਹਿਸਾਸ ਹੈ, ਉਹਦਾ ਜਾਨਵਰਾਂ ਨਾਲੋਂ ਕਿੰਨਾ ਕੁ ਫਰਕ ਹੈ? ਇਹ ਸਾਰੀ ਗੱਲ ਸਾਡੇ ਇਤਿਹਾਸ ਦੀ ਜੋ ਕਥਾ ਕਹਾਣੀ ਹੈ, ਉਹਦੇ 'ਚੋਂ ਪ੍ਰਗਟ ਹੁੰਦੀ ਹੈ। ਇੱਕ ਪਾਸਾ ਬੀਤੇ ਦਾ ਹੈ। ਅੱਜ ਦੇ ਸਮੇਂ 'ਚ ਸਾਡੇ ਕੋਲੇ ਜਿੰਨੇ ਵੀ ਗੀਤ ਹਨ, ਉਹਨਾਂ ਅੰਦਰ ਤੁਸੀਂ ਦੇਹ ਬਾਰੇ ਬਿਰਤਾਂਤ ਦੇਖੋ। ਉਹਦੇ ਵਿੱਚ ਜਿੰਨੇ ਵੀ ਗੀਤ ਨੇ, ਉਹਦੇ 'ਚ ਦੇਹ ਦਾ ਬਿਰਤਾਂਤ ਦੇਖੋ ਉਹਦੇ 'ਚ। ਦੂਸਰੇ ਪਾਸੇ ਵੀ ਸਾਡਾ ਰਿਸ਼ਤਾ ਜਿਹੜਾ ਹੈ ਸ਼ਹਾਦਤ ਨਾਲ, ਬਾਣੀ ਨਾਲ, ਉਹਨੂੰ ਸਮਝਣ ਵਾਸਤੇ ਹੀ ਸਾਡੇ ਸਮਾਜ ਅੰਦਰ ਜਿੰਨੇ ਮਨੁੱਖ ਦੇ ਰਿਸ਼ਤੇ ਹਨ, ਉਹਨਾਂ ਰਿਸ਼ਤਿਆਂ ਦੀ ਵੀ ਥਾਂ ਦੇਖੋ ਗੀਤਾਂ ਅੰਦਰ। ਜੇ ਅਸੀਂ ਜਿਹੜੇ ਤੁਹਾਨੂੰ ਪੜ੍ਹਾਉਣਗੇ ਇੱਥੇ, ਜਿਹੜੇ ਵੀ ਕੋਈ ਹੋਣਗੇ, ਜਿੱਦਾਂ ਸਿਕੰਦਰ ਸਿੰਘ ਹੋਣੀ ਬੈਠੇ ਨੇ, ਜਿਹੜੇ ਪੰਜਾਬੀ ਵਾਲੇ ਹੋਣਗੇ, ਤੁਹਾਡੇ ਭਾਸ਼ਾਵਾਂ ਵਾਲੇ, ਉਹ ਪੜ੍ਹਾਉਂਦੇ ਤੁਹਾਨੂੰ ਇੱਕ ਨਾ ਸਾਹਿਤ ਦਾ ਇਤਿਹਾਸ, ਸਾਹਿਤ ਦੀ ਜਿਹੜੀ ਉਹ ਕਿਹੜੀ ਹੁੰਦੀ, ਕੀ ਕਹਿੰਦੇ ਉਹਨੂੰ, ਸਿਧਾਂਤਕਾਰੀ, ਵੀ ਜਿਹੜਾ ਪਹਿਲਾਂ ਪੁਰਾਣਾ ਸਾਹਿਤ ਸੀ ਉਹ ਰੱਬ ਕੇਂਦਰਿਤ ਸੀ, ਫਿਰ ਨਵਾਂ ਸਾਹਿਤ ਜੱਗ ਕੇਂਦਰਿਤ ਬਣ ਗਿਆ, ਪੋਸਟ ਮਾਡਰਨ ਹੈ ਜਿਹੜਾ ਧਰਤੀ ਕੇਂਦਰਿਤ ਹੈ, ਹੁਣ ਗਾਹਾਂ ਵਾਲੇ ਆਉਣ ਵਾਲਾ ਹੈ ਨਾ ਕਲਬੂਤਾਂ ਕੇਂਦਰਿਤ ਹੈ, ਸੰਦ ਕੇਂਦਰਿਤ ਹੈ। ਹਰ ਕੋਈ AI ਦੀ ਸੋਭਾ ਕਰ ਰਿਹਾ ਹੈ। ਮਤਲਬ ਸਾਡੇ ਸਾਹਮਣੇ ਇੱਕ ਚੱਕਰ ਹੈ ਜੀਵਨ ਦਾ ਕਿ ਸਭ ਤੋਂ ਪੁਰਾਣੇ ਬੰਦੇ ਡਰਦੇ ਸੀ ਭੂਤਾਂ ਤੋਂ, ਭੂਤਾਂ ਤੋਂ ਰੱਬ ਤੇ, ਰੱਬ ਤੋਂ ਜੱਗ ਤੇ, ਜੱਗ ਤੋਂ ਦੇਹ ਤੇ, ਦੇਹ ਤੋਂ ਧਰਤੀ ਤੇ, ਧਰਤੀ ਤੋਂ ਸੰਦਾਂ ਤੇ, ਸੰਦਾਂ ਤੋਂ ਫਿਰ ਭੂਤ ਤੇ। ਇੱਕ ਪੂਰਾ ਗੇੜਾ ਹੈ। ਇਹ ਸਾਰੇ 'ਚ ਇੱਕ ਰਿਸ਼ਤਾ ਹੈ। ਜਦੋਂ ਅਸੀਂ ਪਿੱਛੇ ਨੂੰ ਜਾਂਦੇ ਹਾਂ, ਬੰਦੇ ਤੋਂ ਪਿੱਛੇ ਜਾਨਵਰ ਵੱਲ ਨੂੰ, ਜਾਨਵਰ ਤੋਂ ਪਿਛਾਂਹ ਜਿਹੜੇ ਕੁਦਰਤ ਦੇ ਵਰਤਾਰੇ ਨੇ, ਅੱਗ, ਹਵਾ, ਪਾਣੀ, ਮਿੱਟੀ। ਪਤਾ ਨਾ ਤੁਹਾਨੂੰ ਅੱਜ ਕੱਲ੍ਹ ਹਰ ਕੋਈ ਢੱਡ ਵਜਾ ਰਿਹਾ, ਵਾਤਾਵਰਨ ਬਚਾਓ। ਠੀਕ ਭਾਈ, ਉਹਨੂੰ ਸਮਝਦੇ ਕੀ ਹੋ ਜਿਹਨੂੰ ਬਚਾਉਣ ਜਾ ਰਹੇ ਹੋ? ਇਹ ਮਸਲਾ ਹੈ।
ਇਹ ਦੇਹੀ ਕੀ ਹੈ, ਇਹ ਸੰਦ ਕੀ ਹੈ? ਜਿਹੜੇ ਤੁਸੀਂ ਪੁਰਾਣੇ ਪਿੰਡਾਂ ਦੇ ਬੰਦੇ ਜਿਹਨਾਂ ਦੀ ਉਮਰ 80 ਸਾਲ ਤੋਂ ਉੱਪਰ ਹੋਈ, ਉਹਨਾਂ ਨੂੰ ਮਿਲੋ, ਉਹ ਤੁਹਾਨੂੰ ਹਰ ਚੀਜ਼ ਦੀ ਇੱਜ਼ਤ ਕਰਨ ਵਾਸਤੇ ਕਹਿਣਗੇ। ਅਸੀਂ ਖੇਤ ਸਾਂ ਤੇ ਮੈਂ ਇੱਦਾਂ ਜਾ ਕੇ ਉੱਤੇ ਬਹਿ ਗਿਆ ਹਲਾਂ ਦੇ, ਤੇ ਪਿੱਛੋਂ ਛਿੱਤਰ ਆਇਆ, ਇੱਥੇ ਵੱਜਿਆ ਕੇ ਕਿ ਤੂੰ ਬੈਠਾ ਇਹਦਾ ਕਮਾਇਆ ਖਾਂਦੇ ਆ। ਇਹ ਸੰਦ ਪੂਜਣਯੋਗ ਹੈ, ਇਹ ਦੇਹੀ ਤੋਹਫਾ ਲੈ ਕੇ ਆਏ ਹਾਂ, ਇਹ ਵੀ ਸਾਂਭਣਯੋਗ ਹੈ, ਇਹ ਜ਼ਿੰਮੇਵਾਰੀ ਹੈ। ਸਾਡੇ ਲੋਕਾਂ ਨੇ ਤਾਂ ਜ਼ਮੀਨ ਨੂੰ ਵੀ ਜਾਇਦਾਦ ਬਣਾ ਲਿਆ, ਵੀ ਅਸੀਂ ਮਰਜ਼ੀ ਵੇਚ ਲਓ, ਵੀ ਮੈਨੂੰ ਤਾਂ ਇੰਨੇ ਕਿੱਲੇ ਆਉਂਦੀ ਜੱਟ ਨੂੰ, ਠੀਕ। ਉਹ ਆਉਂਦੀ ਨਹੀਂ ਭਾਊ, ਜਿਸ 'ਤੇ ਜ਼ਿੰਮੇਵਾਰੀ ਸਾਡੇ ਸਿਰ 'ਤੇ ਕਿ ਇੰਨੇ ਕਿੱਲੇ ਦੀ ਰਾਖੀ ਕਰ ਤੇ ਗਾਹਾਂ ਦੇ ਕੇ ਜਾਣੀ ਹੈ, ਵਿਰਾਸਤ ਹੈ। ਇਹ ਦੇਹ ਵੀ ਜ਼ਿੰਮੇਵਾਰੀ ਹੈ, ਇਹਨੂੰ ਕਿਵੇਂ ਵਰਤਣਾ ਹੈ ਤੇ ਅਖੀਰਲੇ ਮੌਕੇ ਇਹਦੇ ਨਾਲ ਕੀ ਕਰਨਾ ਹੈ। ਠੀਕਰ ਫੋਰ ਦਲੀਸ ਸਿਰ, ਮੌਤ ਦੇ ਆਖਰੀ ਰੂਪ ਤੀਕਰ ਜਿਹੜੀ ਸਾਡੇ ਸਾਹਮਣੇ ਮਿਸਾਲ ਹੈ ਇਤਿਹਾਸ ਦੀ, ਉਹ ਇਸੇ ਕਰਕੇ ਹੈ ਕਿ ਸਾਡਾ ਇਹਨਾਂ ਸੰਦਾਂ ਨਾਲ, ਆਪਣੀ ਦੇਹ ਨਾਲ, ਆਲੇ ਦੁਆਲੇ ਨਾਲ ਜੋ ਰਿਸ਼ਤਾ ਹੈ, ਉਹਦੇ ਜਿਹੜਾ ਡਰ ਦਾ ਜਿੰਨਾ ਜ਼ਿਆਦਾ ਪਹਿਰਾ ਹੈ ਹਰ ਨਿੱਕੇ ਨਿੱਕੇ ਮੋੜ ਦੇ ਉੱਤੇ ਕਿ ਫਲਾਨਾ ਨਾਰਾਜ਼ ਹੋ ਜਾਏਗਾ, ਹੈ ਨਾ, ਨੌਕਰੀ ਛੁੱਟ ਜਾਏਗੀ ਜਾਂ ਭੁੱਖੇ ਮਰ ਜਾਵਾਂਗੇ ਜਾਂ ਇੱਜ਼ਤ ਘੱਟ ਜਾਏਗੀ, ਉਹ ਸਾਰਾ ਜਿਹੜਾ ਪੈਰ ਪੈਰ 'ਤੇ ਡਰ ਹੈ, ਉਹ ਓਨੇ ਸਾਨੂੰ ਬਾਣੀ ਸਮਝਣ ਤੋਂ ਰੋਕਦਾ ਹੈ, ਓਨਾ ਹੀ ਸ਼ਹਾਦਤ ਦੇ ਮਹੱਤਵ ਨੂੰ ਸਮਝਣ ਤੋਂ ਵੀ ਰੋਕਦਾ ਹੈ। ਤਾਂ ਮੈਂ ਜੋ ਬੇਨਤੀ ਕਰ ਰਿਹਾ ਉਹ ਇਸ ਗੱਲ 'ਤੇ ਕਰ ਰਿਹਾ ਕਿ ਪਹਿਲਾ ਪੜਾਅ ਜਿਹੜਾ ਅੱਜ ਦੇ ਸਮੇਂ 'ਚ, ਕਿਉਂਕਿ ਜਿੰਨੀ ਜ਼ਿਆਦਾ ਸੂਚਨਾ ਫੈਲਦੀ ਹੈ ਉਹਦੇ ਨਾਲ ਇੱਕੋ ਚੀਜ਼ ਵਾਪਰਦੀ ਹੈ। ਅਸੀਂ ਜਿੰਨਾ ਵੀ ਗਿਆਨ ਧਿਆਨ ਕਰਦੇ ਹਾਂ ਇੱਕੋ ਚੀਜ਼ ਵਾਪਰਦੀ ਹੈ। ਇਹ ਦਿਸਦੀ ਹੋਈ ਦੁਨੀਆ ਜਿਹੜੀ ਕਿ ਕਾਲ ਕੇ ਬਣੇ ਹੈ ਸਭ ਕਾਲ ਹੀ ਚਬਾਹੇਂਗੇ, ਇੱਥੇ ਜੋ ਵਾਪਰ ਰਿਹਾ ਹੈ ਜਾਂ ਡਰ ਹਟਾਇਆ ਜਾ ਰਿਹਾ ਹੈ ਜਾਂ ਡਰ ਵਧਾਇਆ ਜਾ ਰਿਹਾ। ਕੁੱਲ ਸੂਚਨਾ, ਕੁੱਲ ਗਿਆਨ ਧਿਆਨ ਉਹ ਡਰ ਦੀ ਘਾਟ ਘਟ ਰਿਹਾ ਹੈ ਜਾਂ ਉਹਨੂੰ ਮੇਸ ਰਿਹਾ। ਬੰਦੇ ਦੇ ਜਿਹੜੇ ਜਿੰਨੇ ਵੀ ਅਮਲ ਹਨ, ਸਦੀਆਂ ਸਦੀਆਂ ਤੋਂ ਬੰਦਾ ਚਾਹੁੰਦਾ ਹੈ ਕਿ ਅਮਰ ਹੋ ਜਾਈਏ, ਮੌਤ ਤੋਂ ਛੁੱਟ ਜਾਈਏ। ਜੇ ਮੌਤ ਨਾ ਸਹੀ ਚਲੋ ਬਿਮਾਰੀ ਤੋਂ ਛੁੱਟ ਜਾਈਏ, ਜੇ ਬਿਮਾਰੀ ਵੀ ਨਾ ਸਹੀ ਬੁਢਾਪੇ ਤੋਂ ਛੁੱਟ ਜਾਈਏ, ਚਲੋ ਠੀਕ ਹੈ ਵੀ ਇਹ ਦੁੱਖ, ਭੁੱਖ, ਮੌਤ, ਬਿਮਾਰੀ ਜਿੰਨੀਆਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਹਾਂ, ਸਾਂਝੀ ਚੀਜ਼ ਕੀ ਹੈ? ਡਰ।
ਤਾਂ ਡਰ ਸਾਨੂੰ ਇਹ ਸਿਖਾਉਂਦਾ ਕਿ ਜਿਹੜੀ ਗੱਲ ਸੁਣ ਰਹੇ ਹਾਂ, ਇਹਦਾ ਆਪਾਂ ਨੂੰ ਕੀ ਫਾਇਦਾ ਹੋਊਗਾ। ਇਹ ਭਾਈ ਇੱਥੇ ਬੋਲੀ ਜਾਂਦਾ, ਸਾਡਾ ਸਮਾਂ ਖਰਾਬ ਕਰਦਾ, ਸਾਨੂੰ ਕੀ ਫਾਇਦਾ ਹੋਏਗਾ। ਜਿੰਨਾ ਜਿੰਨਾ ਡਰ ਦਾ ਪਹਿਰਾ ਹੈ, ਅਸੀਂ ਹਰ ਚੀਜ਼ ਨੂੰ ਘਾਟੇ ਵਾਧੇ ਦੇ ਅਮਲ ਤੋਂ ਵੇਖਦੇ। ਜਦੋਂ ਧਰਮ ਦੀ ਗੱਲ ਸੁਣੋਗੇ ਜਾਂ ਪੜ੍ਹੋਗੇ ਜਾਂ ਕਰੋਗੇ, ਉਦੋਂ ਇਹ ਮਸਲਾ ਹੋਣਾ ਹੈ ਕਿ ਜਿਨ੍ਹਾਂ ਨੇ ਕੇਸਾਂ ਸੁਆਸਾਂ ਸੰਗ ਨਿਭਾਈ, ਜਾਂ ਅਸੀਂ ਪਿੱਛੇ ਪੜ੍ਹਦੇ ਹਾਂ ਕਿ ਗੁਰੂ ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਸਿਰ ਦੀਜੈ। ਤਾਂ ਸਾਡੀ ਪਿੱਛੇ ਰੀਤ 'ਚ, ਪਰੰਪਰਾ 'ਚ, ਇਤਿਹਾਸ ਦੇ ਅੰਦਰ ਸ਼ਹਾਦਤ ਵੀ ਇਹ ਅਮਲ ਦਾ ਪ੍ਰਗਟਾਵਾ ਹੈ ਤੇ ਬਾਣੀ ਉਸ ਦਾ ਸੁਨੇਹਾ ਹੈ। ਜੋ ਤਉ ਜਿਹੜਾ ਐਵਰੀਥਿੰਗ is, ਉਹ ਕੀ ਹੁੰਦਾ, ਲਵ ਐਂਡ ਵਾਰ ਵਾਲਾ ਕੰਮ, ਉਹ ਅਸਲ 'ਚ ਹਰ ਚੀਜ਼ ਦੀ ਮਰਜ਼ਾਦਾ ਹੈ, ਜੰਗ 'ਚ ਵੀ, ਪਿਆਰ ਸਤਿਕਾਰ 'ਚ ਵੀ। ਇਹ ਉਲਟੀ ਗੱਲ ਸਾਡੇ ਸਾਹਮਣੇ ਆ ਗਈ ਕਿ ਸਭ ਜਾਇਜ਼ ਹੈ। ਨਹੀਂ ਭਾਈ, ਜਾਇਜ਼ ਨਜਾਇਜ਼ ਦੀ ਪਰਖ ਹੀ ਉਦੋਂ ਹੋਣੀ ਹੈ ਜਦੋਂ ਤੁਸੀਂ ਡਰ ਦੇ ਸਿਖਰ 'ਚੋਂ ਜਾਂ ਪਿਆਰ ਦੇ ਸਿਖਰ 'ਚੋਂ। ਆਨੰਦ ਸਾਹਿਬ ਹਰ ਮੌਕੇ ਤਾਂ ਹੀ ਪੜ੍ਹਨਾ, ਜੰਮੋ ਮਰੋ ਵਿਆਹੇ ਜਾਓ, ਲੱਤਾਂ ਟੁੱਟਣ ਬਾਹਾਂ ਟੁੱਟਣ ਮੰਨੋ ਭਾਣਾ। ਆ ਬੀਬਾ ਜੀ ਨੂੰ ਪੁੱਛਿਆ ਮੈਂ ਵੀ ਜਾਣ ਤੇ ਆਉਣ 'ਚ ਕੋਈ ਫਰਕ ਲੱਗਿਆ? ਉਹ ਕਹਿੰਦੇ ਵੀ ਜਾਂਦਿਆਂ ਵੀ ਖੁਸ਼ ਸੀ, ਆਉਂਦਿਆਂ ਵੀ ਖੁਸ਼ ਸੀ। ਠੀਕ। ਤੇ ਸਿੱਖਣਾ ਬਸ ਇੰਨਾ ਹੀ ਹੈ ਕਿ ਜਿਹੜੀ ਡਰ ਦੀ ਖੇਡ ਜਿਹੜੀ ਵਾਪਰਦੀ ਹੈ, ਉਹ ਸੂਚਨਾ ਇਕੱਠੀ ਹੋਣ ਨਾਲ ਜ਼ਿਆਦੇ ਵੀ ਵਾਪਰਦੀ ਹੈ। ਅੱਜ ਦੇ ਯੁੱਗ ਅੰਦਰ ਜਿੰਨੀ ਜ਼ਿਆਦਾ ਤਕਨੀਕ ਦੀ ਤੇਜ਼ੀ ਹੋ ਰਹੀ ਹੈ, ਉਹ ਡਰ ਨੂੰ ਵਧਾਉਣ ਲਈ ਹੋਰ ਪੱਕੀ ਕਰ ਰਹੀ ਹਰ ਪਾਸੇ। ਸੂਚਨਾ ਲੈ ਲੈ ਕੇ ਸਿਰਫ ਐਂ ਨਹੀਂ ਕਿ ਨਿਡਰ ਹੋ ਜਾਂਦਾ ਬੰਦਾ, ਡਰ ਪੱਕ ਵੀ ਜਾਂਦਾ ਹੈ, ਕਿਉਂਕਿ ਜਿਹੜੇ ਪ੍ਰਬੰਧ ਤੋਂ, ਜਿਹੜੇ ਕੋਣ ਤੋਂ ਕੋਈ ਚੀਜ਼ ਸਾਡੇ ਸਾਹਮਣੇ ਆ ਰਹੀ ਹੈ, ਉਹਨੇ ਉਹ ਕਰਨਾ ਹੀ ਹੈ। ਤੇ ਆਖਰੀ ਬੇਨਤੀ ਸੀ ਕਿ ਦਿਸਦੇ ਹੋਏ ਜਗਤ ਅੰਦਰ ਸਾਡੀ ਜਿਹੜੀ ਜਿਉਣ ਦੀ ਇੱਛਾ ਹੈ, ਉਹ ਅਸੀਂ ਜਿਹੜਾ ਪਲ ਜਿਉਂ ਲਿਆ, ਉਹਨੂੰ ਓਨਾ ਜਿਉਂ ਕੇ ਰੱਜਦੇ ਨਹੀਂ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ। ਤਾਂ ਜਿਹੜਾ ਇਹ ਸਾਹਮਣੇ ਸੀਸਾ ਹੈ, ਜਿਹੜੀ ਇਹ ਬੁੱਤਕਾਰੀ ਹੈ ਜਿਹੜੀ ਕਿ ਮੈਂ ਕਿੰਨਾ ਸੋਹਣਾ, ਕਿੰਨੀ ਸੋਹਣੀ ਫਿੱਟ ਹੋ ਜਾਊਂ। ਠੀਕ, ਬੰਦੇ ਇੰਨੀ ਤਸਵੀਰ ਖਿੱਚਦੇ ਆ ਆਪਦੀ ਕਿ ਮੁੜ ਕੇ ਆਪ ਵੀ ਨਹੀਂ ਵੇਖ ਸਕਦੇ।
ਇਹ ਨਹੀਂ ਸੋਚਣਾ ਕਿ ਅਸੀਂ ਸੋਹਣੇ ਲੱਗਦੇ ਸੀ। ਸਮਝਣ ਵਾਲੀ ਗੱਲ ਇਹ ਹੈ ਕਿ ਇਹ ਪਲ ਜੋ ਜਿਉਂ ਰਿਹਾ ਹਾਂ, ਇਹਨੂੰ ਹੋਰ ਦੁਬਾਰੇ ਜਿਉਣ ਦਾ ਜਿਹੜਾ ਇਹ ਲਾਲਚ ਹੈ, ਡਰ ਤੇ ਲਾਲਚ ਸਕੇ ਭਰਾ, ਇਕੱਲਾ ਕਦੇ ਨਹੀਂ ਚੱਲਦਾ ਕੋਈ। ਜਿਉਣ ਦਾ ਲਾਲਚ, ਮਰਨ ਦਾ ਡਰ ਨਾਲੋਂ ਨਾਲ। ਜਿਹੜੇ ਕਹਿੰਦੇ ਨੇ ਵੀ ਜ਼ਿੰਦਗੀ ਤੇ ਮੌਤ ਇੱਕੋ ਸਿੱਕੇ ਦੇ ਦੋ ਪਾਸੇ ਨੇ, ਤੇ ਹਰ ਗੱਲ ਦੇ ਵਿੱਚ ਦੋ ਪਾਸੇ ਚੱਲਦੇ ਨੇ ਇਹਦੇ 'ਚ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ ਪੜ੍ਹੋਗੇ ਤਾਂ ਸਾਨੂੰ ਜਿਹੜੀ ਚੇਤਾਵਨੀ ਹੈ ਬਾਰ-ਬਾਰ, ਉਹ ਹੈ ਕਿ ਸਮਾਂ ਬੀਤਿਆ ਜਾ ਰਿਹਾ ਹੈ, ਵਕਤ ਬੀਤ ਰਿਹਾ ਹੈ। ਵਕਤ ਤੇ ਜ਼ਿੰਦਗੀ ਦੋ ਨਹੀਂ ਹਨ ਜੀ। ਜੇ ਸਮਾਂ ਤੇ ਜ਼ਿੰਦਗੀ ਅੱਡ ਅੱਡ ਨੇ, ਅਸੀਂ ਦੁੱਖ 'ਚ ਰਵਾਂਗੇ, ਅਸੀਂ ਡਰ 'ਚ ਵੀ ਰਵਾਂਗੇ। ਇਹ ਦੋ ਨਹੀਂ ਹਨ। ਵੀ ਇਕਾਗਰ ਰਹੋ, ਜਿੱਥੇ ਦੇਹ ਹੈ ਇੱਥੇ ਰਹੋ। ਇਹ ਅਸਲੋਂ ਇਸ ਗੱਲ ਦਾ ਸੁਨੇਹਾ ਹੈ ਕਿ ਜੇ ਜਿੱਥੇ ਦੇਹ ਹੈ ਉੱਥੇ ਨਾ ਹੋਏ ਤਾਂ ਡਰ ਤੇ ਲਾਲਚ ਦੇ ਅਧੀਨ ਰਵਾਂਗੇ, ਜ਼ਿੰਦਗੀ ਨੂੰ ਇੱਕ ਤੋਂ ਵੱਧ ਵਾਰ ਭੋਗਣ ਦੀ ਇੱਛਾ ਕਰਾਂਗੇ। ਸਾਡੇ ਬੰਦੇ ਇੰਨੇ ਡਰ ਗਏ ਕਿ ਗੁਰੂ ਦੀ ਤਸਵੀਰ ਬਣਾ ਕੇ ਵਿਖਾਉਣ ਦੀ ਗੱਲ ਨੂੰ ਖੁਸ਼ੀ ਮੰਨਦੇ ਨੇ। ਏਡਾ ਗੁਨਾਹ ਤੇ ਔਰੰਗਜ਼ੇਬ ਵੀ ਨਹੀਂ ਕਰਿਆ ਸੀ। ਉਹ ਵੀ ਬੁੱਤਾਂ ਦੇ ਖਿਲਾਫ ਸੀ। ਗੁਰੂ ਪਾਤਸ਼ਾਹ ਬੁੱਤਾਂ ਦੇ ਖਿਲਾਫ ਸੀ। ਉਹ ਵੀ ਨਿਯਮਾਂ ਦੀ ਪਾਲਣਾ ਦੀ ਗੱਲ ਕਰਦਾ ਸੀ। ਗੁਰੂ ਸਾਹਿਬ ਵੀ ਨਿਯਮਾਂ ਦੀ ਪਾਲਣਾ ਦੀ ਗੱਲ ਕਰਦੇ ਸੀ। ਤੇ ਸਮਝਣ ਵਾਲਾ ਮਸਲਾ ਫਿਰ ਕਿੱਥੇ? ਠੀਕ ਹੈ। ਔਰੰਗਜ਼ੇਬ ਵੀ ਨਿਯਮਾਂ ਦੀ ਪਾਲਣਾ ਤੇ ਬਹੁਤ ਸਖਤ ਸੀ, ਗੁਰੂ ਸਾਹਿਬ ਨਿਯਮਾਂ ਪਾਲਣਾ ਤੇ ਸਖਤ ਸਨ। ਤਾਂ ਬੁਨਿਆਦੀ ਫਰਕ ਕਿੱਥੇ ਸੀ? ਕਿ ਮੇਰਾ ਤਰੀਕਾ ਹੀ ਬਸ ਤਰੀਕਾ ਹੈ, ਮੈਂ ਹੀ ਸਹੀ ਹਾਂ। ਜਿਹੜੀ ਇਹ ਦਾਅਵੇਦਾਰੀ ਹੈ, ਇਹ ਕਿਤੇ ਨਾ ਕਿਤੇ ਜਾ ਕੇ ਜਿਹੜਾ ਹੰਕਾਰ ਦਾ ਰੂਪ ਹੈ, ਇਹ ਸਮਝ ਜਾਂ ਤਜਰਬੇ ਦੀ ਗੱਲ ਨਹੀਂ ਹੈ। ਤੇ ਹੰਕਾਰ ਅਖੀਰ ਨੂੰ ਕੁਝ ਨਹੀਂ ਹੈ, ਡਰ ਦਾ ਹੀ ਬਦਲਿਆ ਰੂਪ ਹੁੰਦਾ ਹੈ। ਵੀ ਅਸੀਂ ਸੂਰਮੇ ਹਾਂ, ਹਿੱਕ ਤੇ ਹੱਥ ਮਾਰਨ ਵਾਲਾ ਬੰਦਾ ਦਲੇਰ ਨਹੀਂ ਹੁੰਦਾ, ਸਗੋਂ ਡਰਿਆ ਹੋਇਆ। ਸਾਡੇ ਜਿੰਨੇ ਅੱਜ ਕੱਲ੍ਹ ਗੀਤ ਵੱਜਦੇ ਨੇ, ਉਹਦੇ ਜਿੰਨਾ ਇਹ ਦਾਅਵਾ ਹੈ ਕਿ ਐਂ ਕਰ ਦਿਆਂਗੇ, ਉਹ ਭਾਈ ਡਰ ਦੀਆਂ ਚੀਕਾਂ ਨੇ ਅਸਲ 'ਚ। ਜਿੰਨਾ ਕੋਈ ਪ੍ਰਗਟਾਵਾ ਪਿਆਰ ਦਾ ਕਰਦਾ ਹੈ, ਉਹ ਵੀ ਡਰ ਦਾ ਪ੍ਰਗਟਾਵਾ ਹੈ। ਨਿਵੇ ਸੋ ਗੌਰਾ ਹੋਇ, ਜਿਹਦੇ ਅੰਦਰ ਕੁਛ ਹੈ ਉਹ ਚੁੱਪ ਕਰਨ ਨੂੰ ਪਹਿਲ ਦਿੰਦਾ ਹੈ। ਤੇ ਮੈਨੂੰ ਲੱਗਦਾ ਮੇਰਾ ਵੀ ਚੁੱਪ ਕਰਨ ਦਾ ਵੇਲਾ ਆ ਗਿਆ। ਮੈਂ ਆਪਣੀ ਗੱਲ ਮੁਕਾਵਾਂ ਕਿ ਭਾਈ ਗੁਰਬਾਣੀ ਤੇ ਸ਼ਹਾਦਤ ਬਾਰੇ ਸਮਝਣ ਲਈ ਇੱਕ ਮਸਲਾ ਡਰ ਦਾ ਹੈ, ਦੂਜਾ ਹੈ ਸਮੇਂ ਦਾ, ਤੀਸਰਾ ਜੋ ਮੈਂ ਸਭ ਤੋਂ ਕਹਿਣਾ ਉਹ ਹੈ ਸ਼ਬਦ, ਕਿ ਸਾਡੇ ਅੰਦਰ ਸਮੇਂ ਦਾ ਅਹਿਸਾਸ ਵੀ, ਡਰ ਦਾ ਅਹਿਸਾਸ ਵੀ, ਜਾਨਵਰਾਂ ਤੋਂ ਵੱਖਰੇ ਰੂਪ ਜੇ ਵੱਸਦਾ ਹੈ, ਉਹ ਸ਼ਬਦਾਂ ਦੇ ਸਿਰ ਤੇ।
ਸ਼ਹਾਦਤ ਤੇ ਅਮਲ ਤੋਂ ਬਾਅਦ ਵੀ ਸਾਡੇ ਸਮਝਣ ਲਈ ਸ਼ਬਦ ਬਚਿਆ ਹੋਇਆ। ਜਦੋਂ ਬਾਣੀ ਪੜ੍ਹਦੇ ਹਾਂ ਵੀ ਇਹ ਸਾਰੀ ਜਿਹੜੀ ਪੈਦਾਵਾਰ ਹੈ ਸ਼ਬਦ 'ਚੋਂ ਹੋਈ ਹੈ, ਤਾਂ ਉਹ ਕੋਈ ਕਾਵਿਕ ਅਲੰਕਾਰ ਨਹੀਂ ਹੈ। ਉਹ ਸਾਡੀ ਸਾਰੀ ਹਸਤੀ ਨੂੰ ਸਮਝਾਉਣ ਦਾ ਇੱਕ ਤਰੀਕਾ ਹੈ ਕਿ ਦੇਹੀ ਨਾਸ਼ਮਾਨ ਹੈ, ਇੱਕ ਜਿਹੜੀ ਨਾਸ਼ਮਾਨਤਾ ਨਹੀਂ ਹੈ ਉਹ ਸ਼ਬਦ ਦੀ ਹੈ। ਤੇ ਸਾਡੇ ਇੱਥੇ ਸਭ ਤੋਂ ਵੱਡੀ ਕੁਤਾਹੀ ਇਹੀ ਹੋ ਰਹੀ ਹੈ ਕਿ ਅਸੀਂ ਸ਼ਬਦਾਂ ਨੂੰ ਸਾਧਨ ਸਮਝਦੇ ਹਾਂ। ਬੋਲੀ ਇੱਕ ਮਾਧਿਅਮ ਹੈ, ਕਮਿਊਨੀਕੇਸ਼ਨ ਦਾ ਜ਼ਰੀਆ ਹੈ। ਨਹੀਂ ਭਾਈ, ਜੋ ਰੁਤਬਾ ਸ਼ਬਦ ਦਾ ਹੈ, ਜੋ ਰੁਤਬਾ ਦੇਹੀ ਦਾ ਹੈ, ਇਹ ਇਕੱਠੇ ਹਨ। ਅੱਜ ਦੇ ਜ਼ਮਾਨੇ ਅੰਦਰ ਮਨੁੱਖੀ ਦੇਹ ਨੂੰ ਵਰਤਣ ਦੇ ਕਿੰਨੇ ਕਾਨੂੰਨ ਬਣ ਗਏ ਨੇ। ਤੁਸੀਂ ਕਿਰਾਏ 'ਤੇ ਜੰਮ ਸਕਦੇ ਹੋ, ਇਹ ਦੇਹ ਨੂੰ ਬਦਲ ਕੇ ਹੈ ਨਾ, ਮੁੰਡੇ ਤੋਂ ਕੁੜੀ ਬਣਾ ਲਓ, ਕੁੜੀ ਤੋਂ ਮੁੰਡਾ ਬਣਾ ਲਓ, ਮੋਡੀਫਾਈ ਕਰ ਲਓ। ਉਹ ਸਾਰਾ ਸਾਡੇ ਸਾਹਮਣੇ ਹੈ। ਇਹ ਦੇਹ ਭੋਗਣ ਦੀ ਵਸਤ ਹੈ ਤਾਂ ਬੰਦੇ ਇਹਨੂੰ ਵਰਤਣ 'ਤੇ ਜ਼ੋਰ ਦਿੰਦੇ ਨੇ, ਤਾਂ ਸ਼ਹਾਦਤ ਦਾ ਮਾਅਨਾ ਨਹੀਂ ਸਮਝ ਆਏਗਾ। 2001 ਤੋਂ ਬਾਅਦ ਦੁਨੀਆ 'ਚ ਇੱਦਾਂ ਦੇ ਕਾਨੂੰਨ ਬਣ ਗਏ ਨੇ, ਲਿਖਤਾਂ ਆ ਗਈਆਂ ਇੱਦਾਂ ਦੀਆਂ, ਸ਼ਹਾਦਤ ਵੀ ਇੱਕ ਬਿਮਾਰੀ ਹੈ, ਸਿਮਰਨ ਵੀ ਇੱਕ ਬਿਮਾਰੀ ਹੈ, ਸੇਵਾ ਵੀ ਇੱਕ ਬਿਮਾਰੀ ਹੈ। ਮਰਟਾਇਰਡਮ ਸਿੰਡਰੋਮ, ਅਲਟਰੂਇਸਟਿਕ ਸਿੰਡਰੋਮ, ਸ਼ਬਦ ਬਣ ਗਏ ਇੱਦਾਂ ਦੇ। ਉਹ ਸਾਰੇ ਡਰ ਦਾ ਖੇਡਾ ਹਨ। ਦੇਹੀ ਦੀ ਬਾਰੇ ਭੋਗਣ ਦੀ ਮਾਨਤਾ ਹੈ, ਸਮੇਂ ਦੇ ਬਾਰੇ ਵੀ ਭੋਗਣ ਦੀ ਮਾਨਤਾ ਹੈ ਤੇ ਸ਼ਬਦਾਂ ਦੇ ਬਾਰੇ ਵੀ ਭੋਗਣ ਦੀ ਮਾਨਤਾ ਬਣ ਗਈ ਹੈ। ਭੈ ਮੈਂ ਰਚਿਓ ਸਭ ਸੰਸਾਰਾ, ਤਿਸ ਭੈ ਨਾਹੀ ਜਿਸ ਨਾਮ ਆਧਾਰਾ। ਬਾਣੀ ਜਿਹੜੀ ਸਾਨੂੰ ਸਾਰੀ ਗੱਲ ਮੋੜ ਮੋੜ ਕੇ ਸਮਝਾ ਰਹੀ ਹੈ, ਉਹ ਇਸੇ ਗੱਲ ਦੀ ਹੈ ਕਿ ਦੁੱਖ, ਭੁੱਖ, ਮੌਤ, ਬਿਮਾਰੀ ਤੋਂ ਬਚਿਆ ਨਹੀਂ ਜਾ ਸਕਦਾ, ਉਹਨੂੰ ਸਹਿਜੇ ਸਾਹਮਣਾ ਕਰਨਾ ਚਾਹੀਦਾ ਹੈ। ਭੱਜਿਆਂ ਬੰਦਾ ਛੇਤੀ ਮਰਦਾ ਹੈ, ਬੁਰੀ ਮੌਤ ਮਰਦਾ ਹੈ। ਭੁੱਲਾਂ ਚੁੱਕਾਂ ਲਈ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।